ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆਪਣੇ ਚੈਨਲ Sony Munjal Hayer vlogs ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਅੱਜ ਇੱਕ ਨਵੀਂ ਟੌਪਿਕ ਤੇ ਵੀਡੀਓ ਲੈ ਕੇ ਆਏ ਆ। ਵੀਡੀਓ ਪੂਰੀ ਐਂਡ ਤੱਕ ਦੇਖਿਓ, ਫਿਰ ਤੁਹਾਨੂੰ ਪਤਾ ਲੱਗਣਾ ਏ। ਵੀਡੀਓ ਹੈਗੀ, ਤੁਹਾਨੂੰ ਪਤਾ ਹੀ ਆ, ਹੁਣ ਸਰਦੀਆਂ ਬਸ ਜਾਈ ਜਾ ਹੀ ਰਹੀਆਂ ਏ ਹਨਾ, ਤੇ ਆਪਾਂ ਕੀ ਜਿਹੜੇ ਮੋਟੇ-ਮੋਟੇ ਕੱਪੜੇ ਹੁੰਦੇ ਆ ਇਹ ਸਾਂਭਣੇ ਬਹੁਤ ਔਖੇ ਆ, ਤੇ ਇੱਕ ਤਾਂ ਸਪੇਸ ਬਹੁਤ ਜ਼ਿਆਦਾ ਘੇਰਦੇ ਆ। ਅਲਮਾਰੀਆਂ ਹੋ ਗਈਆਂ, ਬੈੱਡ ਹੋ ਗਏ, ਸਾਰਾ ਕੁਝ ਭਰ ਜਾਂਦਾ। ਪਰ ਜੇ ਇਹਨਾਂ ਨੂੰ ਆਪਾਂ ਸਹੀ ਤਰੀਕੇ ਨਾਲ ਰੱਖੀਏ ਤਾਂ ਸਪੇਸ ਵੀ ਬਹੁਤ ਜ਼ਿਆਦਾ ਘੱਟ ਇਹ ਲੈਣਗੇ ਹਨਾ, ਤੇ ਬਹੁਤ ਹੀ ਘੱਟ ਜਗ੍ਹਾ ਦੇ ਵਿੱਚ ਫਿੱਟ ਹੋ ਜਾਣਗੇ। ਆਰਾਮ ਨਾਲ ਆਪਾਂ ਟੈਚੀ ਜਿਹਾ ਇੱਕ ਬਣਾ ਸਕਦੇ ਹਾਂ ਜਿਹਦੇ ਵਿੱਚ ਆਪਣੇ ਕੱਪੜੇ ਆ ਜਿਹੜੇ ਕਿ ਸੈੱਟ ਹੋ ਜਾਣਗੇ। ਉਹ ਤੁਹਾਨੂੰ ਦਿਖਾਉਂਦੇ ਆਪਾਂ ਕਿਵੇਂ। ਵੀਡੀਓ ਪੂਰੀ ਐਂਡ ਤੱਕ ਦੇਖਿਓ। ਵੀਡੀਓ ਐਂਡ ਤੱਕ ਦੇਖੋਗੇ ਤੁਹਾਨੂੰ ਫੇਰ ਹੀ ਪਤਾ ਲੱਗਣਾ। ਤੁਸੀਂ ਦੇਖ ਸਕਦੇ ਹੋ ਤਾਂ ਕੋਟ ਆਹ ਤਾਂ ਕੁਛ ਵੀ ਨਹੀਂ ਮੋਟੇ, ਇਸ ਤੋਂ ਹੀ ਮੋਟੇ ਮੋਟੇ ਕੋਟ ਹੁੰਦੇ ਆ, ਸ਼ਰਟਾਂ, ਟੀ ਸ਼ਰਟਾਂ, ਕੋਟ ਆ ਦੇਖੋ ਆਈ ਮੇਰੇ ਤਹਿ ਮਾਰ ਕੇ ਰੱਖੇ ਪਏ ਆ। ਹੁਣ ਇਹਨਾਂ ਨੂੰ ਮੈਂ ਸਾਂਭਣਾ, ਮੈਂ ਸਾਂਭਣਾ ਕਿਵੇਂ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੀ ਆ। ਦੇਖੋ ਜੀ, ਆ ਦੇਖੋ। ਹਾਂਜੀ, ਕੀ ਕਰਨਾ ਆਪਾਂ ਇਸ ਤਰ੍ਹਾਂ ਕੋਟ ਲੈ ਲੈਣਾ, ਕੋਈ ਵੀ ਕੋਟ ਲੈ ਲੈਣਾ ਤੁਸੀਂ ਏਦਾਂ। ਪਹਿਲਾਂ ਖੋਲ ਕੇ ਇਹਦੇ ਵਿੱਚ ਆਪਾਂ ਸਾਰੇ ਕੱਪੜੇ ਰੱਖ ਦੇਣੇ ਆ ਜਿੰਨੇ ਕੁ ਰੱਖੇ ਜਾਂਦੇ ਆ, ਨਾਲੇ ਘੱਟ ਸਪੇਸ ਘੇਰਨਗੇ। ਦੋਨੇ ਪਾਸੇ ਏਦਾਂ ਸਵਾਰ ਕੇ ਕੱਪੜੇ ਰੱਖ ਦੇਣੇ ਆ। ਨਾਲੇ ਇੱਕ ਹਰ ਇੱਕ ਬੱਚੇ ਦੇ, ਸਾਰਿਆਂ ਦੇ ਵੱਡੇ ਛੋਟੇ ਦੇ ਕੱਪੜੇ ਇਦਾਂ ਕੋਟਾਂ 'ਚ ਪਾ ਕੇ ਰੱਖਾਂਗੇ ਤਾਂ ਅੱਲਾ ਸਾਰੇ ਕੱਪੜੇ ਮਿਲ ਜਾਣਗੇ। ਇਹ ਨਹੀਂ ਹੈਗਾ ਕਿਸੇ ਦੇ ਕੱਪੜੇ ਮਿਲਣੇ ਨਹੀਂ, ਕਿਸੇ ਦੇ ਮਿਲ ਜਾਣਗੇ। ਦੇਖੋ ਜੀ, ਇਦਾਂ ਸੈੱਟ ਕਰਕੇ ਇਦਾਂ ਆਪਾਂ ਰੱਖਣੇ। ਤੇ ਹੁਣ ਕੀ ਕਰਨੇ, ਆਪਾਂ ਲਗਾ ਦੇਣੀ ਆ ਜਿੱਪ। ਜਿੱਪ ਲਗਾ ਦੀ। ਇੱਦਾਂ ਜਿਹੜੀਆਂ ਬਾਹਾਂ ਇਹਨੂੰ ਇਦਾਂ ਆਪਾਂ ਫੋਲਡ ਕਰ ਦੇਣਾ ਸਵਾਰ ਕੇ, ਠੀਕ ਹੈ। ਤੇ ਜਿਹੜੀ ਆਹ ਚੀਜ਼ ਆ ਇਹਨੂੰ ਇਦਾਂ ਕਰਕੇ ਤੇ ਆਹ ਵਾਲੀ ਚੀਜ਼ ਨੂੰ ਆਪਾਂ ਇਦਾਂ ਫੋਲਡ ਕਰ ਦੇਣਾ। ਆਪਣੇ ਇਹ ਅਟੈਚੀ ਬਣ ਕੇ ਤਿਆਰ ਆ, ਜਿਹਦੇ ਵਿੱਚ ਆਪਣਾ ਕੱਪੜੇ ਪਾ ਕੇ ਰੱਖੇ ਹੋਏ ਆ। ਸੈੱਟ ਕਰ ਦੇਣਾ ਸਵਾਰ ਕੇ। ਜਿਹੜੇ ਆਹ ਵਾਲੇ ਕੱਪੜੇ ਆ, ਜਦੋਂ ਇਹਨੂੰ ਖੜਾ ਕਰਾਂਗੇ ਇਸ ਤਰ੍ਹਾਂ, ਇਹਦੇ ਵਿੱਚ ਇਸ ਤਰ੍ਹਾਂ ਸੈੱਟ ਹੋ ਕੇ ਆ ਜਾਣਗੇ। ਦੇਖ ਸਕਦੇ ਹੋ ਤੁਸੀਂ, ਜਿੰਨੇ ਮਰਜ਼ੀ ਕੱਪੜੇ ਲਓ ਜੀ। ਹੋਰ ਵੀ ਤੁਸੀਂ ਇਹਦੇ ਵਿੱਚ ਕੱਪੜੇ ਪਾ ਸਕਦੇ ਹੋ ਇਹਨੂੰ ਸੈੱਟ ਕਰਕੇ ਕਿੱਦਾਂ। ਆਹ ਵਾਲੀਆਂ ਜੇਬਾਂ ਬਣ ਗਈਆਂ ਜਿਹੜੀ ਬਾਹਰ ਸੀ ਕਿ ਇਹ ਬਾਹਰ ਨਿਕਲੇਗੀਆਂ ਸਾਰੀਆਂ, ਤੇ ਇਦਾਂ ਆਪਣਾ ਅਟੈਚੀ ਬਣ ਕੇ ਤਿਆਰ ਹੋ ਗਿਆ ਇਹ। ਇਦਾਂ ਸੈੱਟ ਕਰਕੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਆਰਾਮ ਦੇ ਨਾਲ ਆਪਾਂ ਜਿੰਨੇ ਮਰਜ਼ੀ ਇਹਦੇ ਵਿੱਚ ਕੱਪੜੇ ਪਾ ਕੇ ਰੱਖ ਸਕਦੇ ਹਾਂ। ਦੇਖੋ, ਨਾਲ ਤਾਂ ਕੋਟ ਸਾਂਭਿਆ ਗਿਆ, ਨਾਲੇ ਆਪਣੇ ਸਾਰੇ ਕੱਪੜੇ ਵਿੱਚ ਸਾਂਭੇ ਗਏ। ਇਸ ਤਰ੍ਹਾਂ ਇਹਨੂੰ ਅਲਮਾਰੀ ਦੇ ਵਿੱਚ ਇਸ ਤਰ੍ਹਾਂ ਰੱਖ ਸਕਦੇ ਹੋ, ਤੁਸੀਂ ਦੇਖ ਸਕਦੇ ਹੋ। ਇਹਦੇ ਉੱਪਰ ਆਪਾਂ ਹੋਰ ਬਣਾ ਕੇ ਦਿਖਾਉਂਦੇ ਆ। ਇੱਕ ਤਾਂ ਆਪਣਾ ਅਟੈਚੀ ਹੋ ਗਿਆ ਇਸ ਤਰ੍ਹਾਂ। ਇਸੇ ਤਰ੍ਹਾਂ ਹੀ ਆਪਾਂ ਇਸ ਵੱਡੇ ਕੋਟ ਦਾ ਇਹਦਾ ਵੀ ਐਂ ਹੱਲ ਕਰਾਂਗੇ। ਇਹਨੂੰ ਮੁੱਧਾ ਕਰ ਲਾਂਗੇ। ਮੁੱਧਾ ਕਰਕੇ ਇਹਦੇ ਅੱਜ ਜਿੱਪ ਹੈ ਨਹੀਂ ਗੀ, ਬਗੈਰ ਜਿੱਪ ਤੋਂ ਆ। ਇਹ ਵਾਲਾ ਬਗੈਰ ਜਿੱਪ ਤੋਂ ਆ। ਆਪਾਂ ਇਹਦੇ ਵਿੱਚ ਕੱਪੜੇ ਰੱਖਾਂਗੇ, ਜੋ ਮਰਜ਼ੀ ਤੁਸੀਂ ਜਰਾਬਾਂ ਵਗੈਰਾ। ਮੈਂ ਜਰਾਬਾਂ ਸਾਂਭਤੀਆਂ ਇਹਦੇ ਵਿੱਚ। ਕਰਨ ਦੀਆਂ ਸ਼ਰਟਾਂ ਦੇਖੋ, ਕੋਟ ਆਏ ਰੁਲਦੇ ਫਿਰਦੇ ਆ, ਪੈਂਟਾਂ ਕਰਨ ਦੀਆਂ ਤੇ ਸਾਂਭਣ ਵਾਲੀਆਂ, ਇਹ ਸਾਂਭਦਾ ਇਸ ਤਰ੍ਹਾਂ ਵਿੱਚ। ਇਸੇ ਤਰ੍ਹਾਂ ਹੀ ਇਹਨੇ ਵੀ ਅਟੈਚੀ ਬਣ ਜਾਣਾ, ਜਿਹਦੇ ਚ ਆਪਾਂ ਆਰਾਮ ਦੇ ਨਾਲ ਲੀੜੇ ਇਦਾਂ ਫੋਲਡ ਕਰ ਦਾਂਗੇ ਸਵਾਰ ਕੇ। ਆਹ ਚੀਜ਼ ਨੂੰ ਵੀ ਇਦਾਂ ਇਹਦੇ ਵਿੱਚ ਦੇ ਦਾਂਗੇ ਟੋਪੇ ਨੂੰ, ਤੁਸੀਂ ਦੇਖ ਸਕਦੇ ਹੋ। ਆਹ ਚੀਜ਼ ਨੂੰ ਫਿਰ ਇਹਨੂੰ ਇਦਾਂ ਫੋਲਡ ਕਰਾਂਗੇ। ਲਓ ਜੀ, ਆਪਣਾ ਅਟੈਚੀ ਬਣ ਕੇ ਬਿਲਕੁਲ ਤਿਆਰ ਆ। ਇਹਦੇ ਵਿੱਚ ਜਿੰਨੇ ਮਰਜ਼ੀ ਹੋਰ ਤੁਸੀਂ ਕੱਪੜੇ ਰੱਖ ਸਕਦੇ ਹੋ। ਇਸ ਤਰ੍ਹਾਂ ਅਟੈਚੀ ਵੀ ਬਣ ਗਈ। ਅਲਮਾਰੀ ਦੇ ਵਿੱਚ ਸੈੱਟ ਕਰ ਦਿਓ, ਜਿਵੇਂ ਮਰਜ਼ੀ ਤੁਸੀਂ ਸੈੱਟ ਕਰਕੇ ਕੱਪੜੇ ਰੱਖ ਸਕਦੇ ਹੋ। ਦੇਖ ਸਕਦੇ ਹੋ ਇਸ ਤਰ੍ਹਾਂ ਜਿਵੇਂ ਮਰਜ਼ੀ ਤੁਸੀਂ ਕੱਪੜੇ ਕੋਟਾਂ ਦੇ ਵਿੱਚ ਅਟੈਚੀ ਬਣਾ ਕੇ ਰੱਖ ਸਕਦੇ ਹੋ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਮਾੜੀ ਜਿਹੀ ਵੀ ਵਧੀਆ ਲੱਗੀ, ਇਸ ਤਰ੍ਹਾਂ ਤੁਸੀਂ ਕੱਪੜੇ ਸਟੋਰ ਸਟੋਰ ਕਰਕੇ ਰੱਖ ਸਕਦੇ ਹੋ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ ਕਿ ਨਹੀਂ? ਜਿੰਨੇ ਮਰਜ਼ੀ ਕੱਪੜੇ ਇਸ ਤਰ੍ਹਾਂ ਕੋਟ ਨਾਲ ਤਾਂ ਕੋਟ ਸਾਂਭੇ ਜਾਣਗੇ, ਕੋਟਾਂ ਦੇ ਵਿੱਚ ਕੱਪੜੇ ਪਾ ਕੇ ਅਟੈਚੀ ਬਣ ਜਾਣਗੇ ਇੱਕ ਤਰ੍ਹਾਂ ਦੇ। ਇਸ ਤਰ੍ਹਾਂ ਤੁਸੀਂ ਸਾਂਭ ਕੇ ਰੱਖ ਸਕਦੇ ਹੋ, ਹਨਾ? ਕਿਉਂਕਿ ਤੁਹਾਨੂੰ ਪਤਾ ਹਰੇਕ ਵਾਰੀ ਆਪਾਂ ਨਵੇਂ ਕੱਪੜੇ ਬਣਾਉਂਦੇ, ਵਿਆਹ ਸ਼ਾਦੀਆਂ ਹੁੰਦੀਆਂ, ਬੱਚਿਆਂ ਦੇ ਕੋਟ, ਕੱਪੜੇ, ਜਰਾਬਾਂ ਬਹੁਤ ਜ਼ਿਆਦਾ ਆਪਾਂ ਲੈਂਦੇ ਆ ਤੇ ਉਹ ਇਸ ਤਰ੍ਹਾਂ ਸਾਂਭਣੇ ਔਖੇ ਹੋ ਜਾਂਦੇ। ਤੁਸੀਂ ਇਸ ਤਰੀਕੇ ਨਾਲ ਸਾਂਭ ਸਕਦੇ ਹੋ, ਨਾ ਤਾਂ ਸਪੇਸ ਘੱਟ ਲੈਣਗੇ, ਨਾਲ ਕੱਪੜੇ ਆਰਾਮ ਦੇ ਨਾਲ ਸਾਰੇ ਮੋਟੇ, ਜਿੰਨੇ ਮਰਜ਼ੀ ਮੋਟੇ ਕੋਟ ਕੋਟੀਆਂ ਹੁਣ ਸਾਂਭੇ ਜਾਣਗੇ। ਦੇਖੋ, ਕੋਟਾਂ ਦੇ ਵਿੱਚ ਪਾ ਪਾ ਕੇ ਜਿਵੇਂ ਮਰਜ਼ੀ ਕੱਪੜੇ ਬੱਚਿਆਂ ਦੇ ਅਲੱਗ, ਵੱਡਿਆਂ ਦੇ ਅਲੱਗ, ਆਪਦੇ ਅਲੱਗ, ਤੁਸੀਂ ਇਸ ਤਰ੍ਹਾਂ ਰੱਖ ਸਕਦੇ ਹੋ। ਜੇ ਤੁਹਾਨੂੰ ਵੀਡੀਓ ਮਾੜੀ ਜਿਹੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਦੇਖਣ ਲਈ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਵਿੱਚ। Bye bye.